ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਅਮੀਰੀ ਆਉਣ ਤੋਂ ਪਹਿਲਾਂ ਮਿਲਦੇ ਹਨ ਇਹ ਖਾਸ ਸੰਕੇਤ। ਨੰਬਰ ਇੱਕ, ਜੇ ਰਸਤੇ ਵਿੱਚ ਕਿਸੇ ਨੂੰ ਝਾੜੂ ਲਾਉਂਦਾ ਦੇਖੋ ਤਾਂ ਇਹ ਲਕਸ਼ਮੀ ਮਾਤਾ ਦੀ ਕਿਰਪਾ ਹੋਣ ਦਾ ਸੰਕੇਤ ਹੁੰਦਾ ਹੈ। ਨੰਬਰ ਦੋ, ਰਸਤੇ ਵਿੱਚ ਸੋਲਾਂ ਸਿੰਗਾਰ ਕੀਤੀ ਹੋਈ ਨਵੀਂ ਦੁਲਹਨ ਜਾਂ ਵੀਰਵਾਰ ਦੇ ਦਿਨ ਪੀਲਿਆਂ ਕੱਪੜਿਆਂ ਵਿੱਚ ਕੁਆਰੀ ਕੁੜੀ ਦਿਸੇ ਤਾਂ ਧਨ ਲਾਭ ਦਾ ਸੰਕੇਤ ਹੁੰਦਾ ਹੈ। ਨੰਬਰ ਤਿੰਨ, ਇੱਕ ਹੀ ਥਾਂ ਤਿੰਨ ਕਿਰਲੀਆਂ ਇਕੱਠੀਆਂ ਦਿਸਣ ਤਾਂ ਲਕਸ਼ਮੀ ਆਉਣ ਵਾਲੀ ਹੁੰਦੀ ਹੈ। ਨੰਬਰ ਚਾਰ, ਔਰਤ ਦੇ ਖੱਬੇ ਹੱਥ ਤੇ ਮਰਦ ਦੇ ਸੱਜੇ ਹੱਥ ਤੇ ਅਚਾਨਕ ਖੁਜਲੀ ਧਨ ਪ੍ਰਾਪਤੀ ਦਾ ਸੰਕੇਤ ਹੁੰਦੀ ਹੈ। ਨੰਬਰ ਪੰਜ, ਬਿੱਲੀ ਦਾ ਰੋਣਾ ਸ਼ੁਭ ਤੇ ਬਿੱਲੀ ਦੁਆਰਾ ਘਰ ਵਿੱਚ ਬੱਚਾ ਜਨਮ ਦੇਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਛੇ, ਘਰ ਦੇ ਮੈਂਬਰਾਂ ਦੀ ਭੁੱਖ ਘੱਟ ਹੋਣ ਲੱਗੇ ਨਸ਼ੇ ਤੋਂ ਦੂਰ ਰਹਿਣ ਲਕਸ਼ਮੀ ਦੀ ਕਿਰਪਾ ਹੋਣ ਦਾ ਸੰਕੇਤ ਹੁੰਦਾ ਹੈ। ਨੰਬਰ ਸੱਤ, ਆਈਬ੍ਰੋ ਜਾਂ ਬਾਂਹ ਦਾ ਫੜਕਣਾ ਧਨ ਦੌਲਤ ਆਉਣ ਦੀ ਨਿਸ਼ਾਨੀ ਹੁੰਦੀ ਹੈ। ਨੰਬਰ ਅੱਠ, ਦੋ ਮੂੰਹਾਂ ਸੱਪ ਘਰ ਵਿੱਚ ਦਿਸੇ ਤਾਂ ਧਨ ਦੀ ਕਮੀ ਨਹੀਂ ਰਹਿੰਦੀ। ਨੰਬਰ ਨੌ, ਸੁਪਨਿਆਂ ਵਿੱਚ ਪਿੱਪਲ, ਬੋਹੜ, ਦੇਵਤਿਆਂ ਦੀਆਂ ਮੂਰਤੀਆਂ ਜਾਂ ਖਜ਼ਾਨਾ ਦਿਸੇ ਚੰਗੇ ਦਿਨ ਆ ਗਏ ਸਮਝੋ। ਨੰਬਰ ਦਸ, ਘਰ ਦੇ ਪੌਦੇ ਹਰੇ ਭਰੇ ਹੋਣ ਤੇ ਜ਼ਿਆਦਾ ਫਲ ਫੁੱਲ ਲੱਗਣ ਚੰਗਾ ਸਮਾਂ ਆਉਣ ਵਾਲਾ ਹੁੰਦਾ ਹੈ। ਨੰਬਰ ਗਿਆਰਾਂ, ਘਰ ਵਿੱਚ ਤੋਤਾ ਜਾਂ ਸਫੇਦ ਕਬੂਤਰ ਆ ਜਾਵੇ ਧਨ ਆਉਣ ਦਾ ਸੰਕੇਤ ਹੁੰਦਾ ਹੈ। ਨੰਬਰ ਬਾਰਾਂ, ਘਰ ਦੇ ਪੇੜ ਜਾਂ ਕੋਨੇ 'ਚ ਚਿੜੀ ਦਾ ਆਲ੍ਹਣਾ ਤੇ ਆਂਡੇ ਦਿਸਣ ਰੁਕਿਆ ਪੈ ਪੈਸਾ ਵਾਪਸ ਆਵੇਗਾ। ਨੰਬਰ ਤੇਰਾਂ, ਘਰ ਦੇ ਦਰਵਾਜ਼ੇ ਜਾਂ ਵਿਹੜੇ 'ਚ ਕਾਲੀਆਂ ਕੀੜੀਆਂ ਦਾ ਭੌਣ ਦਿਸੇ ਕੰਮ ਸਫਲ ਹੋਣ ਵਾਲਾ ਹੁੰਦਾ ਹੈ। ਨੰਬਰ ਚੌਦਾਂ, ਪੰਛੀ ਤੁਹਾਡੇ ਤੇ ਬਿੱਠ ਕਰ ਦੇਵੇ ਤਾਂ ਕਿਸਮਤ ਜਾਗਣ ਵਾਲੀ ਹੁੰਦੀ ਹੈ, ਇਸ ਕਰਕੇ ਬਿੱਠ ਤੋਂ ਘਬਰਾਓ ਨਾ। ਜੇ ਹੱਥ ਵਿੱਚ ਪਾਣੀ ਭਰਿਆ ਭਾਂਡਾ ਵਾਲਾ ਮਨੁੱਖ ਦਿਸੇ ਤਾਂ ਇਹ ਚੰਗਾ ਸੰਕੇਤ ਹੁੰਦਾ ਹੈ। ਨੰਬਰ ਪੰਦਰਾਂ, ਸਵੇਰੇ ਸਵੇਰੇ ਬਨੇਰੇ ਉੱਤੇ ਕਾਂ ਦਾ ਬੋਲਣਾ ਮਹਿਮਾਨ ਆਉਣ ਦਾ ਸੰਕੇਤ ਹੁੰਦਾ ਹੈ। ਸਵੇਰੇ ਕੋਇਲ ਦੀ ਮਿੱਠੀ ਆਵਾਜ਼ ਲਕਸ਼ਮੀ ਦੀ ਕਿਰਪਾ ਮੰਨੀ ਜਾਂਦੀ ਹੈ। ਨੰਬਰ ਸੋਲਾਂ, ਘਰ ਦੇ ਦਰਵਾਜ਼ੇ ਤੇ ਗਊ ਮਾਤਾ ਉੱਚੀ ਰੰਬੇ ਸੁੱਖ ਖੁਸ਼ਹਾਲੀ ਆਉਣ ਵਾਲੀ। ਸਵੇਰੇ ਮੰਦਰ ਦੀਆਂ ਘੰਟੀਆਂ, ਸ਼ੰਖ ਜਾਂ ਭਜਨ ਦੀ ਆਵਾਜ਼ ਸੁਣਨਾ ਸ਼ੁਭ ਸੰਕੇਤ ਹੁੰਦੇ ਹਨ। ਨੰਬਰ ਸਤਾਰਾਂ, ਬਿਨਾਂ ਕਾਰਨ ਮਨ ਵਿੱਚ ਖੁਸ਼ ਰਹਿਣ ਲੱਗੇ ਤਾਂ ਚੰਗੇ ਸਮੇਂ ਦੀ ਨਿਸ਼ਾਨੀ ਹੁੰਦੀ ਹੈ। ਨੰਬਰ ਅਠਾਰਾਂ, ਕਛੂਆ ਦਿਸੇ ਜਾਂ ਸੁਪਨੇ ਵਿੱਚ ਦਿਸੇ ਭਾਗ ਬਦਲਣ ਦਾ ਸੰਕੇਤ ਹੁੰਦਾ ਹੈ। ਨੰਬਰ ਉੱਨੀ, ਦਿਨ ਦੇ ਸਮੇਂ ਉੱਲੂ ਦਿਸੇ ਧਨ ਦਾ ਮੀਂਹ ਪੈਣ ਵਾਲਾ ਹੁੰਦਾ ਹੈ।
ਨੰਬਰ ਵੀਹ, ਰਸਤੇ ਵਿੱਚ ਸਿੱਕਾ, ਘੋੜੇ ਦੀ ਨਾਲ ਜਾਂ ਚਾਰ ਪੱਤਿਆਂ ਵਾਲੀ ਘਾਹ ਮਿਲੇ, ਬੰਦ ਕਿਸਮਤ ਦੇ ਤਾਲੇ ਖੁੱਲਣਗੇ। ਨੰਬਰ ਇੱਕੀ, ਕੁੱਤਾ ਮੂੰਹ ਵਿੱਚ ਰੋਟੀ ਜਾਂ ਹੋਰ ਚੀਜ਼ ਫੜ ਕੇ ਦੌੜਦਾ ਦਿਸੇ, ਅਮੀਰੀ ਦਾ ਸੰਕੇਤ ਹੁੰਦਾ ਹੈ। ਨੰਬਰ ਬਾਈ, ਘਰ ਦੇ ਸਾਹਮਣੇ ਅੱਕ ਦਾ ਪੌਦਾ ਉੱਗ ਜਾਵੇ ਤਾਂ ਘਰ ਦੇ ਲੋਕਾਂ ਦੀ ਕਿਸਮਤ ਬਦਲ ਜਾਵੇਗੀ। ਦੋਸਤੋ, ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ Like, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ। ਦੋਸਤੋ, ਮਾਤਾ ਲਕਸ਼ਮੀ ਤੁਹਾਡੇ ਤੇ ਕਿਰਪਾ ਬਣਾਈ ਰੱਖੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ, ਜੈ ਮਾਤਾ ਲਕਸ਼ਮੀ ਜ਼ਰੂਰ ਲਿਖ ਦਿਓ। ਤੁਹਾਨੂੰ ਮਾਤਾ ਲਕਸ਼ਮੀ ਬਹੁਤ ਜ਼ਿਆਦਾ ਧਨ ਪ੍ਰੋਵਾਈਡ ਕਰੂਗੀ, ਕਿਉਂਕਿ ਤੁਹਾਨੂੰ ਧਨ ਦੀ ਬਹੁਤ ਹੀ ਜ਼ਿਆਦਾ ਲੋੜ ਹੈ, ਤਾਂ ਹੀ ਤੁਸੀਂ ਇਹ ਵੀਡੀਓ ਦੇਖਣ ਲੱਗੇ ਹੋ। ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਮਾਤਾ ਲਕਸ਼ਮੀ ਦੇ ਲਈ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।